Punjabi TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਕੁਲਦੀਪ ਬਰਾੜ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪਿਛਲੇ ਦਿਨੀਂ RSS ਆਗੂ ਬਲਦੇਵ ਕ੍ਰਿਸ਼ਨ ਅਰੋੜਾ ਦੇ ਪੁੱਤਰ ਨਵੀਨ ਅਰੋੜਾ ਦਾ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕਤਲ ਕਰ ਦਿੱਤਾ ਗਿਆ ਸੀ। ਫਿਰੋਜ਼ਪੁਰ ਦੇ ਐਸਐਸਪੀ ਭੁਪਿੰਦਰ ਸਿੰਘ ਸਿੱਧੂ ਵੱਲੋਂ ਇਹ ਦਾਅਵਾ ਕੀਤਾ ਗਿਆ ਸੀ ਕਿ ਉਹਨਾਂ ਆਰੋਪੀਆਂ ਨੂੰ ਜਲਦੀ ਹੀ ਪੁਲਿਸ ਵੱਲੋਂ ਜਿਹੜਾ ਗ੍ਰਿਫਤਾਰ ਕਰ ਲਿਆ ਜਾਊਗਾ, ਜਿਸ ਦੇ ਸਬੰਧ ਵਿੱਚ ਕਨਵਰ ਅਤੇ ਹਰਸ਼ ਨੂੰ, ਦੋ ਵਿਅਕਤੀਆਂ ਨੂੰ ਪੁਲਿਸ ਵੱਲੋਂ ਜਿਹੜਾ ਉਹ ਪਕੜ ਲਿਆ ਗਿਆ ਸੀ ਤੇ ਪੁਲਿਸ ਨੇ ਇਹ ਦਾਅਵਾ ਕੀਤਾ ਸੀ ਕਿ ਇਹਨਾਂ ਦੀ ਉਸ ਕਤਲ ਦੇ ਵਿੱਚ ਸ਼ਮੂਲੀਅਤ ਹੈ ਅਤੇ ਕੁਝ ਦਿਨਾਂ ਬਾਅਦ ਜਤਨ ਕਾਲੀ ਨਾਂ ਦੇ ਵਿਅਕਤੀ ਨੂੰ ਪੁਲਿਸ ਨੇ ਜਿਹੜਾ ਫਿਰੋਜ਼ਪੁਰ ਦੇ ਨਜ਼ਦੀਕ ਹੈ ਉਹਦਾ ਐਨਕਾਊਂਟਰ ਕੀਤਾ ਗਿਆ ਸੀ ਤੇ ਉਸ ਦੇ ਲੱਤ ਵਿੱਚ ਗੋਲੀ ਲੱਗੀ ਸੀ। ਤੇ ਅੱਜ ਚੌਥਾ ਵਿਅਕਤੀ ਆ ਜਿਹੜਾ ਉਹ ਮਾਮੂ ਜੋਈਆ ਟੋਲ ਪਲਾਜ਼ੇ ਦੇ ਕੋਲ ਸ਼ਮਸ਼ਾਨ ਘਾਟ ਦੇ ਵਿੱਚ ਆ ਜਿਹੜਾ ਉਸ ਦਾ ਪੁਲਿਸ ਵੱਲੋਂ ਜਿਹੜਾ ਐਨਕਾਊਂਟਰ ਕੀਤਾ ਗਿਆ। ਬਾਦਲ ਨਾਮ ਦਾ ਇਹ ਵਿਅਕਤੀ ਆ ਜਿਹੜਾ ਉਹ ਪੁਲਿਸ ਮੁਕਾਬਲੇ ਦੇ ਵਿੱਚ ਆ ਜਿਹੜਾ ਉਹ ਮਾਰਿਆ ਜਾ ਚੁੱਕਿਆ ਅਤੇ ਇਸ ਦੇ ਨਾਲ ਹੀ ਇੱਕ ਪੁਲਿਸ ਮੁਲਾਜ਼ਮ ਦੇ ਵੀ ਆ ਜਿਹੜੇ ਉਹ ਮੋਢੇ ਤੇ ਗੋਲੀ ਲੱਗੀ ਹੈ ਅਤੇ ਉਹ ਜੇਰੇ ਇਲਾਜ ਫਾਜ਼ਿਲਕਾ ਦੇ ਵਿੱਚ ਦਾਖਲ ਹੈ। ਇਸ ਦੇ ਸਬੰਧ ਦੇ ਵਿੱਚ ਡੀਆਈਜੀ ਫਿਰੋਜ਼ਪੁਰ ਹਰਮਨਦੀਪ ਸਿੰਘ ਗਿੱਲ ਨੇ ਕੀ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਗੱਲਬਾਤ।
ਇੱਕ ਮਾਮੂ ਜੋਇਆ ਡਿਸਟ੍ਰਿਕਟ ਫਾਜ਼ਿਲਕਾ ਦਾ ਪਿੰਡ ਆ, ਉੱਥੇ ਅੱਜ ਇੱਕ ਪੁਲਿਸ ਦਾ ਐਨਕਾਊਂਟਰ ਹੋਇਆ। ਇਹਦੇ ਵਿੱਚ ਬਾਦਲ ਨਾਂ ਦਾ ਇੱਕ ਸ਼ੂਟਰ ਸੀਗਾ ਜਿਹੜਾ ਮਾਰਿਆ ਗਿਆ। ਇਹ ਐਨਕਾਊਂਟਰ ਉਦੋਂ ਹੋਇਆ ਜਦੋਂ ਇੱਕ ਪੁਲਿਸ ਪਾਰਟੀ ਫਿਰੋਜ਼ਪੁਰ ਡਿਸਟ੍ਰਿਕਟ ਦੀ, ਜਿਨ੍ਹਾਂ ਨੂੰ led by DSP City, DSP D, CIA inspector, recovery ਵਾਸਤੇ ਜਿਹੜਾ ਹੈਗੇ ਉੱਥੋਂ ਦੇ ਸ਼ਮਸ਼ਾਨ ਘਾਟ ਚ ਆਈ ਸੀਗੀ। ਤਾਂ ਇਹ ਜਿਹੜਾ ਬਾਦਲ ਆ, ਇਹਦੇ ਨਾਲ ਦੇ ਹੀ ਜਿਹੜੇ ਦੋ ਹੋਰ ਸ਼ੂਟਰ ਆ, ਇਹ ਨਵੀਨ ਕੁਮਾਰ RSS ਦਾ ਐਕਟਿਵਿਸਟ ਸੀਗਾ ਫਿਰੋਜ਼ਪੁਰ ਦਾ, ਜਿਨ੍ਹਾਂ ਨੂੰ ਮਰਡਰ ਕੀਤਾ ਗਿਆ ਸੀਗਾ ਇਹਨਾਂ ਸ਼ੂਟਰਸ ਵੱਲੋਂ 15/11/25 ਨੂੰ ਫਿਰੋਜ਼ਪੁਰ ਸ਼ਹਿਰ ਦੇ ਵਿੱਚ। ਸੋ ਇਸ ਤੋਂ ਪਹਿਲਾਂ ਵੀ ਇਹਦੇ ਨਾਲ ਦੇ ਤਿੰਨ ਜਿਹੜੇ ਸ਼ੂਟਰ ਸੀਗੇ, ਕਾਲੀ, ਕਨਮ ਤੇ ਹਰਸ਼, ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀਗਾ। ਔਰ ਇਹਦੇ 'ਚ ਵੀ ਜਿਹੜਾ ਕਾਲੀ ਨੂੰ ਜਦੋਂ ਅਰੈਸਟ ਕੀਤਾ ਸੀ, ਉਦੋਂ ਉਹਨੇ ਵੀ ਪੁਲਿਸ ਦੇ ਉੱਤੇ ਜਿਹੜਾ ਫਾਇਰਿੰਗ ਕੀਤੀ ਸੀ ਤੇ ਉਹਦੇ 'ਚ ਉਹ ਜਿਹੜਾ ਹੈਗਾ ਵਾ ਕਾਲੀ ਜਿਹੜਾ ਉਹ ਜ਼ਖਮੀ ਹੋਇਆ ਸੀਗਾ। ਸਿਮਿਲਰਲੀ ਜਦੋਂ ਇਹਦੀ ਰਿਕਵਰੀ ਵਾਸਤੇ ਜਿਹੜਾ ਇਹ ਮੇਨ ਸ਼ੂਟਰ ਸੀਗਾ ਇਹ ਬਾਦਲ, ਇਹ ਵੀ ਫਿਰੋਜ਼ਪੁਰ ਸ਼ਹਿਰ ਦਾ ਹੀ ਰਹਿਣ ਵਾਲਾ ਬਸਤੀਆਂ ਦਾ, ਤੇ ਜਦੋਂ ਇਹਨੂੰ ਲੈ ਕੇ ਆਏ, ਇਹਦੇ ਨਾਲ ਦੇ ਬੰਦੇ ਜਿਹੜੇ ਉੱਥੇ ਲੁਕ ਕੇ ਬੈਠੇ, ਜਦੋਂ ਰਿਕਵਰੀ ਲਈ ਆਏ, ਉਹਨਾਂ ਨੇ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ। ਉਹਦੇ ਵਿੱਚ ਸਾਡਾ ਇੱਕ ਨੌਜਵਾਨ ਹੈੱਡ ਕਾਂਸਟੇਬਲ ਬਲੌਰ ਸਿੰਘ ਜ਼ਖਮੀ ਹੋ ਗਿਆ ਔਰ ਉਹਦੇ ਬਾਜੂ ਤੇ ਗੋਲੀ ਲੱਗੀ ਆ। ਔਰ ਜਦੋਂ ਪੁਲਿਸ ਨੇ ਰਿਟੈਲੀਏਟ ਕੀਤਾ ਤੇ ਕ੍ਰਾਸ ਫਾਇਰਿੰਗ ਦੇ ਵਿੱਚ ਜਿਹੜਾ ਹੈਗਾ ਇਹ ਬਾਦਲ ਜਿਹੜਾ ਸ਼ੂਟਰ ਸੀਗਾ ਮੇਨ RSS activist ਨਵੀਨ ਕੁਮਾਰ ਦੇ ਕਤਲ ਦਾ, ਉਹ ਜਿਹੜਾ ਹੈਗਾ ਵਾ ਉਹ ਜ਼ਖਮੀ ਹੋ ਗਿਆ। ਇਹਨਾਂ ਦੋਨਾਂ ਨੂੰ, ਜਿਹੜਾ ਹੈੱਡ ਕਾਂਸਟੇਬਲ ਆ, ਇਹ ਜਿਹੜਾ ਸ਼ੂਟਰ ਆ, ਇਹਨਾਂ ਨੂੰ ਸਿਵਲ ਹਸਪੀਟਲ ਫਾਜ਼ਿਲਕਾ ਜਿਹੜਾ ਦਾਖਲ ਕਰਾਇਆ ਗਿਆ ਔਰ ਫਰਦਰ ਜਿਹੜੀ ਇਨਵੈਸਟੀਗੇਸ਼ਨ ਇਹਦੇ ਤੇ ਜਿਹੜੀ ਆ ਉਹ ਚੱਲ ਰਹੀ ਆ। ਔਰ ਹੋਰ ਜਿਹੜੇ ਵੀ ਕੋਈ ਫਰਦਰ ਇਹਦੇ ਵਿੱਚ ਕੋਈ ਇਨਕਸ਼ਾਫ ਜਾਂ ਫਰਦਰ ਜਿਹੜੀਆਂ ਡਿਵੈਲਪਮੈਂਟਸ ਹੋਣਗੀਆਂ, ਉਹ ਜਿਹੜੀਆਂ ਹੈਗੀਆਂ ਸੈਪਰੇਟ ਤੌਰ ਤੇ ਦੱਸੀਆਂ ਜਾਣਗੀਆਂ।